ਹੈਗੀ, ਚੜ੍ਹਦੀ ਕਲਾ ਵਾਲਾ ਪਰਿਵਾਰ ਹੈ। ਹਾਂ ਕੁੜੀਏ, ਲਾ ਪਹਿਲਾਂ ਪੈਰੀਂ ਹੱਥ ਲਾ।
ਨਹੀਂ, ਕੋਈ ਨਹੀਂ।
ਕੋਈ ਨਾ ਮਾਤਾ ਜੀ, ਨਾ, ਇਹ ਨਹੀਂ। ਲਾ ਬਾਈ, ਲਾ, ਲਾ।
ਲਾ।
ਇਹ ਨਾ ਕਰ।
ਬੱਚਾ ਫੜਾ।
ਬੱਚਾ ਫੜਾ।
ਕਹਿੰਦੇ ਬੱਚਾ ਨਹੀਂ ਫੜਨ ਦਿੰਦੀ, ਜੇ ਤੇਰੇ 'ਚ ਇਹ ਗੱਲ ਆ ਗਈ ਕਿ ਨਾ ਅੱਗੇ ਤੋਂ, ਫਿਰ ਤੂੰ ਸੋਚ ਲਈਂ ਆਪਦੇ ਆਪ ਨੂੰ।
ਠੀਕ ਆ, ਫੜਾ, ਫੜਾ।
ਫੜ, ਫੜ ਮਾਤਾ ਜੀ।
ਫੜਾ, ਚੱਕ। ਜੇ ਕੁੜੀ ਇਹ ਗੱਲ ਆ ਗਈ, ਫੜ ਲੈ, ਫੜ ਲੈ।
ਫੜ ਲੈ, ਫੜ ਲੈ। ਫੜ ਲੈ।
ਫੜ ਲੈ। ਜੇ ਕੁੜੀਏ ਤੇਰੇ 'ਚ ਇਹ ਗੱਲ ਆ ਗਈ ਅੱਗੇ ਤੋਂ, ਫਿਰ ਸੋਚ ਲਈਂ।
ਦੂਜੀ ਕਿੱਥੇ, ਦੂਜੀ?
ਦੂਜੀ ਕਿੱਥੇ ਲੱਗ ਲਵੇ? ਦਾਦੀ ਲਵੇ ਜਾਇਆ ਕਰੇਂਗੀ? ਲਵੇ ਰਹਿਣਾ ਦਾਦੀ ਦੇ।
ਠੀਕ ਹੈ।
ਹਾਂ, ਬਿੱਟ ਬਿੱਟ ਨਾ ਝਾਕ। ਸਿਖਾਈਆਂ ਤਾਂ ਨਹੀਂ ਹੋਈਆਂ ਕੁੜੀਆਂ ਕੋਈ?
ਨਹੀਂ ਵੀਰਾ, ਮੈਂ ਤਾਂ ਸਿਖਾਉਂਗੀ।
ਆ ਜਿਹੜੇ ਖੜੇ ਨੇ, ਇਹਨਾਂ ਨੂੰ ਸੱਦ ਲਓ।
ਜੀ, ਡੀਐਸਪੀ ਸਾਹਿਬ ਦੇ ਰੀਡਰ ਨਾਲ ਗੱਲਬਾਤ ਕਰਦੇ ਨੇ, ਜਿਨ੍ਹਾਂ ਨੇ ਕਿਹਾ ਵੀ ਛੱਡ ਜੋ ਕੁੜੀ, ਵੀ ਸਾਡੀ ਜ਼ਿੰਮੇਵਾਰੀ ਹੈ।
ਤਿੰਨ ਵਾਰੀ ਅੱਗ ਲਾਈ ਆ ਇਹਨੇ।
ਹੋਰ ਨੰਬਰ ਤੋਂ ਲਾ ਓਏ।
ਨਾ, ਅੱਗ ਕਹਿੰਦੇ ਹੋ, ਅੱਗ ਕਿਹਨੇ ਲਾਤੀ?
ਅੱਗ ਇਹਨੇ ਲਾਈ ਆ।
ਕਿਹਨੂੰ ਲਾਈ ਹੈ?
ਪੁੱਛ ਲਓ, ਉੱਥੇ ਸਾਰੇ ਪਾਈ ਆ ਇਹਨੇ। ਮੈਨੂੰ ਕਹਿੰਦੀ ਆ ਜਾ, ਕਹਿੰਦੀ ਕੰਜਰੀਏ, ਕਹਿੰਦੀ ਵਿੱਚੋਂ ਤੈਨੂੰ ਬਚਾਊਂ।
ਕਾਹਤੋਂ ਕਿਹਾ ਇਹਨੇ?
ਖਬਰ ਕਾਹਤੋਂ ਕਿਹਾ, ਪੁੱਛ ਲਓ।
ਕੀ ਗੱਲ ਸੀ ਭਾਈ?
ਇਹ ਨਾ, ਇਹ 3.5 ਸੀ ਤੇ ਮੈਂ ਕਿਹਾ ਵੀ ਮਾਈ ਲੱਗਦੀ ਜਾਂ ਤਾਂ ਆਪਣੀ ਕੋਠੀ ਤੇ, ਮੈਂ ਕੋਠੀ ਦਾ ਵੇਚਤੀ ਤੇ ਪਿੱਛੋਂ ਕਲੇਸ਼ ਪਾ ਲੈਂਦੀ। ਉਹ ਬਿਸਤਰੇ ਰਜਾਈਆਂ ਸਾਰੇ ਮੇਰੇ ਲਿਆਂਦੇ ਹੋਏ ਨੇ, ਮੇਜ਼ ਮੂਜ, ਕੁਰਸੀ ਉੱਪਰ 100 ਪਈ ਆ, ਤੁਹਾਨੂੰ ਦਿਖਾ ਦਿੰਦੀ।
ਚਲੋ, ਇਹਦੇ ਪਿੱਛੇ ਤਾਂ ਅੱਗੇ ਤੋਂ ਇਹ ਕੰਮ ਨਾ ਕਰੀਂ, ਅੱਗੇ ਤੋਂ ਤਾਂ ਨਹੀਂ ਕਰਦੀ ਅੱਗ ਵਾਲਾ ਕੰਮ।
ਕੁਛ ਨਹੀਂ, ਮੈਂ ਰਹੂੰ ਉਰੇ ਬਸ, ਕੁਛ ਨਹੀਂ ਕਰਦੀ ਮੈਂ।
ਬਸ ਠੀਕ।
ਹਾਂ, ਪੱਕਾ ਦੇ ਨਾ, ਹਾਂ ਬਾਬਾ ਜੀ, ਮੈਂ ਨਹੀਂ ਕਰਦੀ।
ਇਹ ਸੋਚ ਲਈਂ ਤੂੰ। ਹਰਕਤ ਨਹੀਂ ਕਰਨੀ। ਅਸੀਂ ਮਤਲਬ ਆਪਦੀ ਕੁੜੀ ਬਣਾ ਕੇ ਛੱਡ ਕੇ ਜਾਂਦੇ ਆਂ, ਕਿਤੇ ਕੱਲ੍ਹ ਨੂੰ ਸਾਡਾ ਮੂੰਹ ਨੀਵਾਂ ਕਰਾ ਦੇ।
ਆਹ ਮੰਜੇ ਬਾਬਾ ਜੀ ਪੇਕਿਓਂ ਆਏ ਨੇ।
ਥੋੜੀਆਂ ਕਰਨ ਵਾਲੀਆਂ ਨੇ।
ਨਹੀਂ, ਮੇਰੀ ਗੱਲ ਬਾਈ, ਮੇਰੀ ਗੱਲ ਸੁਣ, ਇਹ ਕਹਿੰਦੀ ਆ ਨਾ, ਬਾਈ, ਮੇਰੀ ਗੱਲ ਸੁਣ ਲਓ।
ਕੌਣ ਨਹੀਂ ਦਿੰਦਾ ਆਪਦੀ ਧੀ ਨੂੰ?
ਇਹ ਕਹਿੰਦੀ ਆ ਨਾ ਮੰਜੇ ਪੇਕਿਆਂ ਤੋਂ ਆਏ ਨੇ, ਮੇਰੀ ਗੱਲ ਸੁਣ ਲਓ। ਆਹ ਏਸੀ ਲੱਗਿਆ ਵਾ, ਆਹ ਵੀ ਕਮਰਾ ਇਹਨਾਂ ਕੋਲੇ ਆ, ਉਹ ਸਾਹਮਣੇ ਆ, ਉਹ ਵੀ ਇਹਨਾਂ ਕੋਲੇ ਆ, ਗੱਡੀ ਵਾਲਾ।
ਸੁੱਖ ਨਾਲ ਕੋਠੀ ਬਥੇਰੀ ਵੱਡੀ ਆ ਮਾਤਾ।
ਤਾਂ ਕਮਰਾ ਖੁੱਲ੍ਹਾ ਪਿਆ। ਮੈਂ ਜੇ ਕਮਰੇ ਨਹੀਂ ਖੁੱਲ੍ਹੇ, ਚਲੋ ਗੁਰਦੁਆਰੇ ਚਲੋ, ਮੈਂ ਚੱਲਦੀ ਆ।
ਅੱਛਾ, ਉਹ ਕਹਿੰਦੇ ਜਿੰਦੇ ਲਾ ਦਿੰਦੀ ਆ ਨੂੰਹ ਤੇਰੀ।
ਜਿੰਦੇ ਲਾ ਦਿੰਦੀ ਆ ਜੱਟਾ।
ਹੈਲੋ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਇੱਕ ਮਿੰਟ ਬਾਬੇ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਅੱਛਾ ਸਰ, ਅਸੀਂ ਉਹ ਗੁੱਡੀ ਨੂੰ ਛੱਡ ਕੇ ਇੱਥੋਂ ਮਨਾਰ ਵਾਲੀ ਨੂੰ।
ਘੰਗੋਰਾ।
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 ਤੇ ਉਹ ਅਸੀਂ ਉਹਨੂੰ ਛੱਡ ਕੇ ਉਰੇ, ਤੁਸੀਂ ਨੇ ਕਿਹਾ ਸੀ ਵੀ ਭਾਈ ਛੱਡ ਕੇ ਆਓ। ਹਾਂਜੀ, ਉਹ ਮੁੰਡਾ ਤਾਂ ਨਹੀਂ ਆਇਆ, ਉਹ ਕਹਿੰਦਾ ਮੈਂ ਤਾਂ 4 ਦਿਨਾਂ ਨੂੰ ਆਊਂ, ਫਲਾਣਾ ਕਰੂੰ। ਉਹਦੇ ਨਾਲ ਪਹਿਲਾਂ ਵੀ ਕਈ ਵਾਰੀ ਗੱਲ ਹੋਈ ਸੀ ਉਹਦੀ।
ਸੱਸ ਨੂੰਹਾਂ ਇਕੱਠੀਆਂ ਕਰਤੀਆਂ।
ਸੱਸ ਨੂੰਹਾਂ ਇਕੱਠੀਆਂ ਕਰਤੀਆਂ। ਹਾਂ, ਤੇ ਉਹ ਚ ਮਾੜਾ ਜਿਹਾ ਧਿਆਨ ਵੀ ਰੱਖਿਓ, ਕਿਤੇ ਉਹ ਰਾਤ ਨੂੰ ਆ ਕੇ ਜਾਂ ਕਿਤੇ ਮਗਰ ਮੂਹਰੇ ਆ ਕੇ ਇਹਨੂੰ ਕੁੱਟਣ ਮਾਰਨ ਲੱਗ ਜੇ।
ਨਹੀਂ ਹਟਦੀ ਹੈ ਬੋਲਣ।
ਇੱਕ ਮਿੰਟ।
ਹਾਂ, ਤੁਸੀਂ ਉਹ ਉਹਨਾਂ ਨੂੰ ਸੁਨੇਹਾ ਜ਼ਰੂਰ ਲਾ ਦਿਓ ਜਾਂ ਦੋ ਮੁਲਾਜ਼ਮ ਭੇਜ ਦਿਓ ਵੀ ਭਾਈ ਐਂ ਕਰਕੇ ਆ, ਹੁਣ ਤੂੰ ਆਪਦਾ ਸੁਚੇਤ ਹੋ ਜਾ। ਹਾਂਜੀ, ਬੇਨਤੀ ਹੈ ਜੀ, ਬਸ ਠੀਕ ਹੈ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਡਿਪਟੀ ਸਾਹਿਬ ਦੇ ਰੀਡਰ ਸਾਹਿਬ ਨਾਲ ਗੱਲਬਾਤ ਹੋ ਗਈ ਜੀ। ਹੁਣ ਆ ਜਾਓ ਤੁਸੀਂ ਦੋ ਉਰੇ ਭਾਈ, ਆ ਜਾਓ ਦੋ ਉਰੇ ਆ ਜਾਓ।
ਜੇ ਤੁਸੀਂ ਫਾਲਤੂ ਕੇ, ਤੇਰੇ ਵੀ ਚੱਕਰ ਬਹੁਤ ਜ਼ਿਆਦੇ ਨੇ, ਗੱਲ ਸੁਣ ਲੈ ਮੇਰੀ। ਜ਼ਿਆਦੇ ਬੋਲਣਾ, ਇਹ ਵੀ ਆਹ ਅੱਗ ਲਾਉਂਦਾ। ਜੇ ਜ਼ਿਆਦੇ ਕੁੜੀ ਨੂੰ ਫੋਨ ਕਰੇ ਨੇ, ਹੁਣ ਇਹ ਤੋਂ ਬਾਅਦ ਬਾਬਿਆਂ ਦੀ ਜ਼ਿੰਮੇਵਾਰੀ ਹੈ, ਕਿਉਂ ਬਾਬਾ ਜੀ?
ਸਾਡੀ ਜ਼ਿੰਮੇਵਾਰੀ
ਹੁਣ ਜੇ ਤੈਂ ਫੋਨ ਤੇ ਤੇਰੀ ਸ਼ਿਕਾਇਤ ਆ ਗਈ, ਫਿਰ ਤੂੰ ਦੇਖ ਲਈਂ ਆਪਦੇ ਆਪ ਨੂੰ।
ਨਹੀਂ, ਗੱਲ ਸੁਣੋ ਜੀ, ਗੱਲ ਸੁਣੋ ਜੀ, ਸਾਡੀ ਵੀ ਸੁਣੋ ਨਾ। ਦਵਾਈ ਵੀ ਕੁਛ ਨਹੀਂ ਦਿੰਦੀ, 5 ਸਾਲ ਹੋ ਗਏ, ਸੌਦਾ ਪੱਤਾ ਹੀ, ਜੇ ਹੁਣ ਆ ਕੇ ਕੁੜੀ ਸੌਦਾ ਤਾਂ ਫੇਰ ਤਾਂ ਹੀ ਆ ਸਕਦਾ।
ਸੌਦਾ ਪੱਤਾ ਕੌਣ ਦਵਾਉਂਦਾ?
ਅਸੀਂ ਦੇ ਰਹੇ ਹਾਂ ਜੀ 5 5 ਸਾਲ ਤੋਂ ਜੀ।
ਕਿੰਨੇ ਸਾਲ ਤੋਂ?
ਫਿਰ ਦਵਾਈ ਵੀ ਕੁਛ ਨਹੀਂ, ਤਾਂ ਹੀ ਸੌਦਾ ਇਹ ਡੋਲ੍ਹ ਦਿੰਦੇ ਨੇ ਜੀ।
ਕਿਉਂ ਮਾਤਾ? ਇਹ ਤਾਂ ਕਹਿੰਦੇ ਸੌਦਾ ਪੱਤਾ ਵੀ ਅਸੀਂ ਦੇ ਕੇ ਜਾਂਦੇ ਹਾਂ 5 ਸਾਲ ਤੋਂ।
ਮੇਰੀ ਗੱਲ ਸੁਣ, ਤੁਹਾਡੀ ਸਹੁੰ ਖਾ ਕੇ ਕਹਿੰਦੀ ਆ, ਐਦੂੰ ਉੱਤੋਂ ਦੀ ਨਹੀਂ, ਮਾਰਦੀ ਨਹੀਂ ਮੈਂ, ਸਹੀ ਗੱਲ ਕਰਦੀ ਆ।
ਸਾਨੂੰ ਕਿਉਂ ਮਾਰਦੀ ਐ?
ਸਮਾਨ ਨਾ ਓਦੇ ਦਾ ਸਮਾਨ ਜਿੱਦੇ ਦੀ ਇਹ ਗਈ ਆ, ਅਜੇ ਰਸੋਈ 'ਚ ਪਿਆ ਸੀ, ਲਿਆਂਦਾ ਨਹੀਂ। ਇਹ ਕਹਿੰਦੀ ਆ ਲਿਆ ਕੇ ਨਹੀਂ ਦਿੰਦੇ।
ਮਾਤਾ ਜੀ।
ਚੱਲ ਇਸ ਤੋਂ ਬਾਅਦ ਤਾਂ ਆਮ ਰਹੂ। ਪਿਛਲੀਆਂ ਗੱਲਾਂ ਛੱਡ ਦਿਓ। ਪਿਛਲੀਆਂ ਖੂਹ 'ਚ ਸਿੱਟੋ। ਬਾਬੇ ਘਰ ਵਸਾਉਂਦੇ ਨੇ, ਕਿਸੇ ਦਾ ਉਜਾੜਦੇ ਨਹੀਂ ਹੈਗੇ। ਬਾਬੇ ਘਰ ਵਸਾਉਣ ਚੱਲੇ ਹੋਏ ਨੇ, ਉਜਾੜਨ ਨਹੀਂ ਚੱਲੇ ਹੋਏ। ਮਾਤਾ, ਸਾਡੀ ਵੀ ਬੇਨਤੀ ਸੁਣ ਲੈ। ਦੇਖ, ਇਸ ਤਰ੍ਹਾਂ ਦੇ ਨਾਲ ਥੋਡੀ ਨਾ ਕਦੇ ਆ ਜੇ।
ਨਹੀਂ, ਆਪਣੀ ਨਹੀਂ ਆਉਂਦੀ।
ਅੱਛਾ, ਗੱਲ ਸੁਣੋ।
ਹਾਂ ਜੀ, ਠੀਕ ਆ ਬਾਬਾ ਜੀ।
ਤੁਸੀਂ ਨੇ ਕੁੜੀ ਨੂੰ ਫੋਨ ਨਹੀਂ ਕਰਨਾ।
ਠੀਕ ਹੈ ਜੀ।
ਠੀਕ ਹੈ।
ਸਾਨੂੰ ਕਰੂਗੀ ਕੁੜੀ।
ਕੁੜੀਏ, ਇੱਧਰ
ਆ ਜਾ ਉਰੇ ਆ। ਤੈਂ ਬਾਬਿਆਂ ਨੂੰ ਕਰਨਾ ਫੋਨ।
ਤੈਂ ਕਿਸੇ ਨੂੰ ਫੋਨ ਨਹੀਂ ਕਰਨਾ, ਬੀਬੀ ਬੈਠੀ ਹੈ। ਹਾਂ, ਮਾਤਾ ਜੀ ਬੈਠੇ ਨੇ, ਬਾਬਾ ਸ਼ੇਰ ਸਿੰਘ ਬੈਠਾ, ਮੇਰਾ ਨੰਬਰ ਲਓ। ਇਹਨਾਂ ਨੂੰ ਕਿਸੇ
ਹੈਗੇ ਨੇ ਨੰਬਰ ਇਹਨਾਂ ਦੇ, ਸਾਰਿਆਂ ਦੇ ਨੰਬਰ ਨੇ ਜੀ।
ਇਹਨਾਂ ਨੂੰ ਕਿਸੇ ਨੂੰ ਫੋਨ ਨਹੀਂ ਕਰਨਾ।
ਬਾਬਾ ਜੀ, ਇੱਕ ਗੱਲ ਹੁਣ ਛੱਡ ਗਿਆ ਭਾਈ, ਦਵਾਈ ਉੱਥੇ ਪਈ ਆ, ਹੁਣ ਦੇ ਸਕਦੇ ਆ ਨਾ ਆਪਾਂ ਗੁੜੀਆ ਦੀ ਦਵਾਈ?
ਦਵਾਈ ਹੁਣ ਨਾਲ ਨਹੀਂ ਲੈ ਕੇ ਆਏ ਤੁਸੀਂ। ਤੁਸੀਂ ਇੱਕ ਮਿੰਟ, ਤੁਸੀਂ ਨਹੀਂ ਆਉਣਾ, ਜਿਹਦੇ ਹੱਥ ਮਰਜ਼ੀ ਪਹੁੰਚਾ ਦਿਓ।
ਠੀਕ ਹੈ, ਠੀਕ।
ਤੁਸੀਂ ਲੈ ਕੇ ਆਓ ਵੀ ਦਵਾਈ। ਕਿੱਥੇ ਚਾਚੇ ਦਾ ਮੁੰਡਾ?
ਤੁਸੀਂ ਇੰਟਰਫੇਅਰ ਨਹੀਂ ਹੋਣਾ।
ਤੂੰ ਫੜਾ ਦੀ ਦਵਾਈ।
ਠੀਕ ਹੈ,
ਹੈਂ? ਤੂੰ ਫੜਾ ਦੀ ਦਵਾਈ ਆ।
ਆ ਜਾਓ ਮਾੜਾ ਜਿਹਾ। ਆ ਜਾਓ ਮਾਤਾ ਜੀ, ਆ ਜਾਓ।
ਅਸੀਂ ਤੇਰੇ ਪੱਖ 'ਚ ਵੀ ਖੜੇ ਹਾਂ, ਤੂੰ ਵੀ।
ਇਹਨਾਂ ਦਾ ਬੰਦਾ ਆ ਕੇ ਕੋਈ ਤੁਹਾਡੇ ਚ ਇੰਟਰਫੇਅਰ ਹੁੰਦਾ ਹੈ, ਤੁਹਾਡੇ ਪਰਿਵਾਰ ਦੇ ਵਿੱਚ, ਉਹ ਸਾਡੀ ਜ਼ਿੰਮੇਵਾਰੀ ਹੈ।
ਸਾਨੂੰ ਫੋਨ ਕਰੋ।
ਸਾਨੂੰ ਫੋਨ ਕਰੋ। ਇਹਨਾਂ ਨਾਲ ਕੋਈ ਠੇਕਣ ਦਿਆ ਜਿਹੜੇ ਖੜੇ ਨੇ ਕਿ ਨਾ ਇੱਧਰਲੇ, ਇਹਨਾਂ ਨੂੰ ਗਿਆਨ ਨਹੀਂ ਹੈ।
ਗਿਆਨ ਨਹੀਂ ਹੈਗਾ ਇਹਨਾਂ ਨੂੰ ਮਾਤਾ।
ਇਹਨਾਂ ਨੂੰ ਬਿਨਾਂ ਗਿਆਨੇ ਬੰਦੇ ਨੇ ਇਹ, ਨਾਂ ਦੇ ਗਿਆਨੀ ਰੱਖੇ ਹੋਏ ਨੇ। ਚਲੋ ਕੋਈ ਨਾ, ਅਸੀਂ ਮਤਲਬ
ਅਸੀਂ ਤੁਹਾਡੇ ਨਾਲ ਆ।
ਅਸੀਂ ਬਹੁਤ ਬਾਈ।
ਗੱਲ ਸੁਣ ਮਾਤਾ ਜੀ, ਇੱਕ ਮਿੰਟ ਸਾਡੀ ਗੱਲ ਜੀ, ਅੱਜ ਤੋਂ ਬਾਅਦ ਇਹਦਾ ਕੋਈ ਭਾਈ ਨਹੀਂ ਐਂਟਰ ਹੋਊ, ਕੋਈ ਇਹਦੀ ਮਾਂ ਨਹੀਂ ਐਂਟਰ ਹੋਊ, ਇਹਦਾ ਬਾਪ ਨਹੀਂ ਐਂਟਰ ਹੋਊ।
ਬੰਦ ਕਰੀਂ।
ਪਰ ਇੱਕ ਮੇਰੀ ਬੇਨਤੀ ਹੈ ਹੱਥ ਜੋੜ ਕੇ, ਇਹ ਕੁੜੀ ਨੂੰ ਕੁੱਟ ਮਾਰ ਨਾ ਹੋਵੇ। ਦੇਖ, ਅਸੀਂ ਡੀਐਸਪੀ ਦੇ ਲੀਡਰ ਨੂੰ ਵੀ ਕਹਿਤਾ।
ਬਾਈ, ਕੋਈ ਕੁੱਟਮਾਰ ਨਹੀਂ ਕਰਦਾ। ਜਦੋਂ ਇਹ ਪੁੱਠੀਆਂ ਗੱਲਾਂ ਕਰਦੀ ਆ ਨਾ, ਤੁਹਾਨੂੰ ਇੱਥੇ ਮੈਂ ਬੁਲਾ ਦਿੰਨੀ ਆ ਕਿਤੇ। ਇਹ ਵਿਆਹ ਤੇ ਜਾਣ ਲੱਗੇ ਸੀ ਇਕੱਠੇ ਮੁੰਡੇ, ਮੈਂ ਆਪਾਂ ਤਾਂ ਗੱਲ ਹੀ ਸੁਣੀ ਆ, ਮੈਂ ਕਿਹੜਾ ਕੋਲੇ ਸੀ। ਮੈਂ ਜਦੋਂ ਜਾਣ ਲੱਗੇ, ਇੱਥੇ ਪੌੜੀਆਂ 'ਚ ਚੜ੍ਹ ਗਈ ਇਹ। ਉਹ ਮੁੰਡਾ ਜਦੋਂ ਜਾਣ ਲੱਗਿਆ ਵੀ ਅਸੀਂ ਜਾਂਦੇ ਆ, ਇਹ ਕਹਿੰਦੀ ਮੈਂ ਵੀ ਨਾਲ ਜਾਣਾ। ਉਹ ਕਹਿੰਦਾ ਮੁੰਡੇ ਮੁੰਡੇ ਜਾਂਦੇ ਆ, ਵੀ ਤੂੰ ਨਹੀਂ ਨਾਲ ਜਾਣਾ, ਅਸੀਂ ਜਾਂਦੇ ਆ। ਉਹਨੂੰ ਕਹਿੰਦੀ ਤੇਰੀ ਕੋਈ ਰੱਖੀ ਵੀ ਆ, ਮੈਨੂੰ ਤਾਂ ਹੀ ਨਹੀਂ ਲੈ ਕੇ ਜਾਂਦਾ। ਦੋ ਵਾਰੀ ਕਿਹਾ, ਫਿਰ ਤੀਜੀ ਵਾਰ ਫਿਰ ਉਹਨੇ ਕਿਹਾ, ਕਹਿੰਦੀ ਆ ਕਿ ਗੋਪੀ, ਕੁਛ ਨਹੀਂ ਕਹਿਣਾ, ਤੁਰ ਜਾ ਚੁੱਪ ਕਰਕੇ ਤੂੰ, ਇਹਨੂੰ ਬੋਲੀ ਜਾਣ ਦੇ।
ਮਾਤਾ ਜੀ।
ਇੰਨੀਆਂ ਗੱਲਾਂ ਕਹਿਣੀਆਂ।
ਮਾਤਾ ਜੀ, ਅੱਜ ਤੋਂ ਬਾਅਦ, ਕੁੜੀਏ।
ਅੱਗੇ ਤੋਂ ਨਹੀਂ ਕਹੂਗੀ।
ਨਹੀਂ ਬਾਬਾ ਜੀ, ਮੈਂ ਨਹੀਂ ਕਹਿੰਦੀ।
ਹਾਂ, ਉਹ ਕਿਤੇ ਜਾਵੇ, ਕਿਤੇ ਆਵੇ, ਤੈਂ ਆਪਦਾ ਘਰੇ ਰਹਿਣਾ ਹੈ।
ਝੂਠ ਬੋਲਦੇ ਨੇ ਇਹ।
ਬੋਲੀ ਜਾਣ ਦੇ ਤੂੰ।
ਬੋਲੀ ਜਾਣ ਦੇ, ਪਿਛਲਾ ਲੰਘ ਗਿਆ।
ਬਾਈ, ਚੁੱਪ ਕਰ ਜਾ। ਚੱਲ ਗੁਰਦੁਆਰੇ, ਚੱਲ ਨੀ। ਚੱਲ ਤੁਰ।
ਮਾਤਾ ਜੀ, ਹੋ ਜਾਂਦਾ ਬਹੁਤ ਕੁਛ।
ਆ ਜਾ, ਆ ਜਾ, ਚੱਲੀਏ ਗੁਰਦੁਆਰੇ।
ਬਹਿ ਜਾ, ਬਹਿ ਜਾ।
ਕਿਹਾ ਹੋਊਗਾ, ਕਿਹਾ ਹੋਊ ਮਾਤਾ।
ਸਾਨੂੰ ਪਤਾ ਹੈ।
ਸਾਨੂੰ ਪਤਾ ਹੈ ਮਾਤਾ, ਸਾਨੂੰ ਪਤਾ ਹੈ।
ਸਾਨੂੰ ਪਤਾ ਹੈ। ਬਹਿ ਜਾਓ, ਬਹਿ ਜਾਓ, ਸਾਨੂੰ ਪਤਾ ਹੈ ਸਾਰੀ ਗੱਲ।
ਪਤਾ ਹੈ ਮਾਤਾ, ਸਮਝ ਗਏ ਤੇਰੀ ਗੱਲ, ਹਟਦੀਆਂ ਨਹੀਂ ਇਹ।
ਇਹ ਹਟਦੀਆਂ ਨਹੀਂ ਹੈਗੀਆਂ, ਸਾਨੂੰ ਪਤਾ ਹੈ।
ਉਹ ਲੱਗਿਆ ਨਹੀਂ ਉਹਨੂੰ, ਇੰਨੇ ਨਾਲੇ ਸ਼ੱਕ ਹੋ ਗਿਆ।
ਤੇਰੀ ਗੱਲ ਸਹੀ ਹੈ।
ਜਿਹੜੀ ਪਹਿਲਾਂ ਗੱਲਾਂ ਹੋ ਗਈਆਂ, ਹੋ ਗਈਆਂ, ਠੀਕ ਹੈ? ਅੱਜ ਤੋਂ ਬਾਅਦ ਗੱਲ ਨਹੀਂ ਹੋਣੀ।
ਮਾਤਾ ਜੀ, ਅਸੀਂ ਤੁਹਾਡਾ ਘਰ ਵਸਾਉਣ ਆਏ ਹਾਂ, ਅਸੀਂ ਕੋਈ ਉਜਾੜਨ ਨਹੀਂ ਆਏ। ਅਸੀਂ ਮਨਾਲ ਦਾ ਸਰਪੰਚ ਬੈਠਾ ਹੈ, ਹੋਰ ਪੰਚਾਇਤ ਬੈਠੀ ਹੈ। ਅਸੀਂ ਡੀਐਸਪੀ ਦੇ ਰੀਡਰ ਦੇ ਕਹਿਣ ਤੇ ਅੱਜ ਉਰੇ ਕੁੜੀ ਨੂੰ ਛੱਡ ਕੇ ਜਾਂਦੇ ਆ। ਜੇ ਕੋਈ ਕੁੜੀ ਨਾਲ ਕੁੱਟਮਾਰ ਹੁੰਦੀ ਹੈ, ਉਹ ਪੁਲਿਸ ਪ੍ਰਸ਼ਾਸਨ ਜ਼ਿੰਮੇਦਾਰ ਹੈ। ਉਹਨਾਂ ਨੇ ਸਾਨੂੰ ਭੇਜਿਆ ਵੀ ਤੁਸੀਂ ਕੁੜੀ ਨੂੰ ਛੱਡ ਕੇ ਆਓ। ਇਹ ਬੀਬੀ ਨੂੰ ਅਸੀਂ ਇਹ ਦੱਸਣਾ ਚਾਹੁੰਦੇ ਆ, ਕਿਤੇ ਬੀਬੀ ਤੁਸੀਂ ਐਂ ਕਹੋ ਵੀ ਖਾਲੀ ਨਿਹੰਗ ਛੱਡ ਗਏ, ਪਰ ਅਸੀਂ ਵੀ ਛੱਡ ਕੇ ਗਏ ਆਂ। ਛੱਡ ਕੇ ਅਸੀਂ ਤਾਂ ਗਏ ਆਂ, ਸਾਨੂੰ ਉੱਥੋਂ ਆਰਡਰ ਕੀਤਾ ਇਹਨਾਂ ਨੇ। ਜੇ ਕਹੋ ਤਾਂ ਤੁਹਾਨੂੰ ਰਿਕਾਰਡਿੰਗ ਸੁਣਾ ਦਿੰਦੇ ਆ, ਆਹ ਹੁਣ ਦੀ, ਅੱਜ ਦੀ।
ਤੇ ਮਾਤਾ ਨਾਲ ਗੱਲਬਾਤ ਕਰਦੇ ਆ, ਯਾਨੀ ਕਿ ਕੁੜੀ ਦੀ ਸੱਸ ਨਾਲ। ਹਾਂ ਮਾਤਾ ਜੀ, ਕਿਵੇਂ ਮਨਜ਼ੂਰ ਹੈ ਤੁਹਾਨੂੰ ਵੀ ਡੀਐਸਪੀ ਸਾਹਿਬ?
ਮੈਂ ਤਾਂ ਹੁਣ ਕੁਛ ਨਹੀਂ ਕਹਿ ਸਕਦੀ ਭਰਾਵਾ, ਮੇਰਾ ਦਿਮਾਗ ਨਹੀਂ ਕੰਮ ਕਰਦਾ, ਮੈਂ ਤੁਹਾਨੂੰ ਦੱਸਤਾ, ਮੈਂ ਕੁਛ ਨਹੀਂ ਕਹਿ ਸਕਦੀ।
ਨਾ, ਪੋਤੀਆਂ ਤਾਂ ਤੇਰੀਆਂ ਨੇ ਇਹ।
ਨਹੀਂ, ਸਾਡਾ ਸਾਰਾ ਕੁਝ ਹੀ ਸੀ ਸਾਡਾ।
ਹੁਣ ਵੀ ਤੇਰੀ ਨੇ, ਖੂਨ ਤਾਂ ਜੇ ਚੈੱਕ ਕਰੋ ਤਾਂ ਤੇਰੇ ਪੁੱਤ ਦਾ ਹੀ ਹੈ।
ਕੋਈ ਨਹੀਂ, ਮੈਂ ਕੁਛ ਨਹੀਂ ਕਹਿ ਸਕਦੀ।
ਦੇਖ ਸਕਦੇ ਹੋ ਵੀ ਆਹ ਬੱਚੀਆਂ ਨੇ ਦੋਸਤੋ, ਆ ਦੇਖੋ ਦਾਦੀ ਵੱਲ ਨੂੰ ਬੱਚੀ ਦਾ ਦੇਖੋ, ਉਹਨਾਂ ਨੂੰ ਜੀ ਤਾਂ ਕਰਦਾ, ਝਾਕਦੀ ਹੈ, ਪਰ ਆਪਦੇ ਮਨ ਦੀਆਂ ਖਟਾਸਾਂ ਦੂਰ ਹੋ ਜਾਂਦੀਆਂ ਨੇ। ਮਾਤਾ, ਇਹਨਾਂ ਨੂੰ ਦੂਰ ਕਰੋ।
ਸਾਨੂੰ ਤਾਂ ਟੱਚ ਨਹੀਂ ਐ ਕਰਨ ਦਿੱਤਾ ਹੁਣ ਤੱਕ।
ਮਾਤਾ ਜੀ।
ਤੱਕ ਨਹੀਂ ਕਰਨ ਦਿੱਤਾ। ਅਸੀਂ ਹੰਭ ਗਏ, ਹੰਭ ਗਏ ਅਸੀਂ। ਆ ਮੁੰਡੇ ਵੀ ਗੋਦੀ ਚੋਂ ਨਹੀਂ ਸੀ ਕੱਢਦੇ, ਇੱਥੇ ਰਹਿੰਦੇ ਸੀ। ਸਾਨੂੰ ਤਾਂ ਸਮਝਿਆ ਹੀ ਇਹਨਾਂ ਨੇ ਕੁਛ ਨਹੀਂ, ਸਾਨੂੰ ਕੁਛ ਨਹੀਂ ਸਮਝਿਆ ਇਹਨਾਂ ਨੇ।
ਚਲ ਅੱਜ ਤੋਂ ਬਾਅਦ ਫਿਰ ਨਾ ਮੁੰਡੇ ਦੇਖਣਗੇ ਉਰੇ, ਹੁਣ ਤੂੰ ਤੇ ਤੇਰੀ ਨੂੰਹ ਸੱਸ।
ਮੈਂ ਤਾਂ ਭਰਾਵਾ ਕੁਛ ਨਹੀਂ ਕਹਿੰਦੀ, ਮੈਂ ਤਾਂ ਆਪ ਚੱਲੀ ਆਂ।
ਕਿੱਥੇ ਚੱਲੀ ਐ?
ਨਹੀਂ ਮਾਤਾ, ਵਿਆਹ ਕੇ ਤਾਂ ਤੂੰ ਹੀ ਲਿਆਈ ਆ, ਵਿਆਹ ਕੇ ਤਾਂ ਤੂੰ ਹੀ ਲਿਆਂਦਾ ਇਹਨੂੰ।
ਮੇਰੀ ਗੱਲ ਸੁਣ।
ਫਿਰ ਹੁਣ ਪੱਲਾ ਕਾਹਤੋਂ ਝਾੜਦੀ ਪਈ ਸੀ?
ਲਿਆਈ ਸੀ, ਵਿਆਹ
ਬਿਮਾਰੀਆਂ ਕਰਕੇ ਉਹਨਾਂ ਦਾ ਇਲਾਜ ਵੀ ਕਰਾਤਾ, ਕਿੰਨੀ ਬਿਮਾਰ ਰਹੀ ਹਸਪਤਾਲ ਦੇ ਵਿੱਚ, ਵੀਡੀਓ ਅਸੀਂ ਪਾਉਂਦੇ ਰਹੇ, ਕੋਈ ਪਿੱਛੇ ਪਹੁੰਚਿਆ? ਨਹੀਂ ਪਹੁੰਚੀ ਪਿੱਛੇ ਇੱਕ ਵਾਰੀ ਵੀ? ਨਾ ਤੇਰਾ ਮੁੰਡਾ ਪਹੁੰਚਿਆ, ਨਾ ਤੂੰ ਪਹੁੰਚੀ। ਕਿੱਡੀ ਕੁ ਪੋਤੀ ਕਿੰਨੀ ਬਿਮਾਰ ਰਹੀ। ਜੇ ਇਹੋ ਪੋਤਾ ਹੁੰਦਾ, ਤੁਹਾਡੀਆਂ ਬੁੜੀਆਂ ਵਰਗੀਆਂ ਪਿੱਛੇ ਪਹੁੰਚਦੀਆਂ ਮਿੰਟੋ ਮਿੰਟ। ਇੱਕ ਪੋਤੀ ਕਰਕੇ ਨਹੀਂ ਪਹੁੰਚੀ ਤੂੰ। ਪੋਤੇ ਫਿਰ ਤਾਂ ਹੀ ਪਹੁੰਚ ਗਿਆ ਹਸਪਤਾਲ। ਕਿੰਨੀ ਬਿਮਾਰ ਰਹੀ ਆ, ਕਿੰਨੀਆਂ ਵੀਡੀਓ ਪਾਈਆਂ ਵੀ ਆਹ ਦੇਖੋ ਹਸਪਤਾਲ ਦੇ ਵਿੱਚ ਬੈਠੇ, ਨਾ ਇਹਦਾ ਪਿਓ ਆਉਂਦਿਆ ਵਾ। ਅੱਗੇ ਤੁਸੀਂ ਜਵਾਬ ਦਾ ਕੀ ਦਿੱਤਾ? ਮਰਦੀਆਂ ਮਰਨ ਦੋ। ਕੀ ਗੱਲ, ਤੇਰੀਆਂ ਹੀ ਆ। ਜੇ ਧੀ ਦੀਆਂ ਬੱਚੀਆਂ ਹੁੰਦੀਆਂ ਫੇਰ।
ਮਾਰੇ ਧੀਆਂ ਨੂੰ ਵੀ ਤਾਂ ਦਿੰਦਾ ਵਾ ਧੀਆਂ। ਇੱਕ ਨੂੰਹ ਦੇ ਘਰੇ ਧੀਆਂ ਹੋ ਗਈਆਂ, ਤੁਸੀਂ ਉਹਨੂੰ ਇੱਕ ਪੱਲਾ ਝਾੜਦੇ ਪਏ ਆ।
ਮੇਰੇ ਵੀ ਹੈਗੀਆਂ, ਮੇਰੇ ਵੀ ਦੋਹਤੀਆਂ ਦੋ ਹੈਗੀਆਂ।
ਫੇਰ ਹੈਗੀਆਂ ਨਾ, ਫਿਰ ਹੈਗਾ ਨਾ ਦੁੱਖ।
ਠੀਕ ਹੈ ਨਾ, ਮੇਰੇ ਵੀ
ਜੇ ਉਹਨਾਂ ਨੂੰ ਸਹੁਰੇ ਇਸ ਤਰ੍ਹਾਂ ਕਹਿਣ, ਦੁੱਖ ਹੁੰਦਾ ਨਾ, ਫਿਰ ਉਹਦਾ ਹੱਕ ਬਣਦਾ ਇੱਥੇ ਰਹਿਣ ਦਾ। ਤੁਸੀਂ ਕਿਉਂ ਪੱਲਾ ਝਾੜਦੇ ਆ? ਤੁਸੀਂ ਕਹਿੰਦੇ ਅਸੀਂ ਚੱਲ ਜਾਣਾ ਛੱਡ ਕੇ, ਇਹ ਕਿੱਧਰ ਦਾ ਫੈਸਲਾ ਹੋਇਆ ਵੀ ਅਸੀਂ ਚੱਲ ਜਾਣਾ ਛੱਡ ਕੇ? ਦੱਸੋ ਪਹਿਲਾਂ ਮੈਨੂੰ।
ਬੈਠੋ, ਉੱਥੇ ਗੱਲ ਦੱਸਾਂ ਤੁਹਾਨੂੰ।
ਨਹੀਂ, ਇੱਥੇ ਦੱਸ ਦੇ ਤੂੰ ਹੁਣ।
ਪੜਦੇ ਨਾ ਦੱਸ ਦੇ ਮਾਤਾ ਜੀ।
ਨਹੀਂ, ਬਹਿ ਜਾ, ਇੱਥੇ ਹੀ ਦੱਸ ਦੂੰ।
ਉਦੋਂ ਮੈਂ ਗੱਲ ਵੀ ਕਰੀ ਫੋਨ ਤੇ।
ਹਾਂ, ਦੱਸ ਦੇ ਫਿਰ।
ਪੱਲਾ ਝਾੜਿਆ।
ਦੱਸ ਦੇ।
ਨਹੀਂ, ਤੁਹਾਨੂੰ ਮੇਰੀ ਗੱਲ ਸੁਣੋ, ਇਹਨਾਂ ਤੁਹਾਨੂੰ ਪਤਾ ਇਹ ਕਿਹੜੇ ਹਿਸਾਬ ਨਾਲ ਗਈ ਹੈ?
ਮੈਂ ਸਾਰੀਆਂ ਵੀਡੀਓ ਵੇਖੀਆਂ ਹੋਈਆਂ ਵਾ।
ਨਹੀਂ, ਤੁਹਾਨੂੰ ਪਤਾ?
ਨਾ ਪਤਾ।
ਵੀ ਕਿਹੜੇ ਹਿਸਾਬ ਨਾਲ ਗਈ ਹੈ, ਕਿਵੇਂ ਗਈ ਹੈ ਇਹ?
ਚਲੋ, ਗਈ ਆ, ਤੁਸੀਂ
ਦੱਸੋ। ਦੱਸੋ ਮਾਤਾ ਜੀ।
ਇਹ ਗਈ ਆ ਫਿਰ ਇਹ ਨਹੀਂ, ਇਹਨੇ ਫਿਰ ਕਿਵੇਂ ਸੱਦੇ? ਮੇਰੇ ਕੋਲੇ ਖੜੀ ਤੋਂ ਸੱਦੇ। ਮੈਨੂੰ ਮੋੜ ਕੇ ਇਹ ਜਵਾਬ ਦਿੱਤਾ ਇਹਨੇ, ਕਹਿੰਦੀ ਇਹਨੂੰ ਤਾਂ ਬਿਮਾਰੀ ਲੱਗੀ ਵੀ ਆ, ਰੋਗ ਆ, ਇਹਨੂੰ ਆਰਾਮ ਨਹੀਂ ਆਉਣ ਵਾਲਾ, ਕਿਤੇ ਚੰਗੇ ਹਸਪਤਾਲ ਮੁੰਡੇ ਨੂੰ ਆਪਦੇ ਨੂੰ ਕਹਿੰਦੀ ਦਾਖਲ ਕਰ ਦੇ। ਉਧਰੋਂ ਉਹਨੂੰ ਭਾਈ ਨੂੰ ਕਰੀ ਜਾਂਦੀ ਆ ਫੋਨ, ਕਹਿੰਦੀ ਮੈਂ ਇੱਥੇ ਰਹਿਣਾ ਨਹੀਂਗਾ, ਮੇਰਾ ਤਲਾਕ ਦੇ ਦੇ।
ਮੁੰਡੇ ਨੂੰ ਬਿਮਾਰੀ ਆ?
ਮੁੰਡੇ, ਆਹੋ, ਕਹਿੰਦੀ ਮੁੰਡੇ ਨੂੰ ਕਹਿੰਦੀ ਆ ਕਿ ਵੀ ਦਾਖਲ ਕਰਾ ਦੇ, ਵੀ ਉਹਨੂੰ ਇਹੀ ਜਿਹੀ ਬਿਮਾਰੀ ਆ, ਦਾਖਲ ਕਰਾ ਦੇ ਉਹਨੂੰ।
ਉਹ ਤਾਂ ਗੱਲ ਇਹ ਸੀ ਕਿ ਕੁੜੀਆਂ ਨੇ ਵੀਡੀਓ ਵੀ ਪਵਾਈ ਆ, ਕਹਿੰਦੀ ਵੀ ਏਡਜ਼ ਹੈ ਇਹਨੂੰ ਜੀ, ਸਿੱਧੇ ਸ਼ਬਦਾਂ 'ਚ ਦੱਸਿਆ ਨਾ। ਕੋਈ ਗੱਲ ਦੱਸਣ ਦੇ ਵਿੱਚ ਇਹਦੇ ਵਿੱਚ ਕੋਈ ਓਹਲਾ ਨਹੀਂ ਹੈਗਾ। ਮਾਤਾ ਥੋੜੇ ਸੰਗਦੇ ਨੇ, ਕੋਈ ਗੱਲ ਨਹੀਂ ਮਾਤਾ ਜੀ, ਕੋਈ ਗੱਲ ਨਹੀਂ। ਚਲੋ ਇਹਨਾਂ ਨੇ ਕਹਿਤਾ ਉਹ ਵੀ ਕੁੜੀ ਦਾ ਇਲਾਜ ਕਰਵਾਉਂਦੇ ਆਂਗੇ, ਠੀਕ ਹੈ, ਉਹ ਕੋਈ ਖਾਸ ਗੱਲ ਨਹੀਂ।
ਅਸੀਂ ਕਿਹੜਾ ਕਰਾਉਂਦੇ ਨਹੀਂ ਸੀ? ਅਸੀਂ ਵੀ ਕਰਾਉਂਦੇ ਹੀ ਸੀ। ਅਸੀਂ ਸਾਰਾ ਕੁਝ ਹੀ ਅਸੀਂ ਕਰਾਉਂਦੇ ਸੀ। ਹੁਣ ਤੱਕ ਪੈਸਾ ਅਸੀਂ ਹੀ ਲਾਇਆ, ਕਿਸੇ ਨੇ ਹੋਰ ਤਾਂ ਲਾਇਆ ਨਹੀਂ। ਜਿਨ੍ਹਾਂ ਨੇ ਹੁਣ ਇਹ ਲੈ ਗਈ ਇੱਥੋਂ, ਕੱਟ ਕੁੱਟ ਮਾਰ ਕਰਕੇ ਲੈ ਗਈ ਇਹ। ਅਸੀਂ ਤਾਂ ਤੋਰੀ ਨਹੀਂ ਸੀ, ਆਪੇ ਗਈ ਜਦੋਂ ਕੁੱਟ ਮਾਰ ਕੇ ਗੱਡੀਆਂ ਲੈ ਗਏ, ਨਾਲੇ ਬੈਠੀ। ਸਾਨੂੰ ਤਾਂ ਬੈਠੀ ਦਾ ਨਹੀਂ ਪਤਾ, ਮੈਂ ਤਾਂ ਇੱਧਰ ਗਈ ਆਂ ਕੰਧ ਟੱਪ ਕੇ।
ਜਦੋਂ ਤੁਹਾਡਾ ਮੁੰਡਾ ਕੁੱਟ ਮਾਰ, ਜਦੋਂ ਤੁਹਾਡਾ ਮੁੰਡਾ ਕੁੱਟ ਮਾਰ ਕਰਦਾ, ਤੁਸੀਂ ਛਡਾਉਂਦੇ ਸੀ ਇਹਨੂੰ? ਉਹ ਦਾਰੂ ਪੀ ਕੇ ਇਹਨੂੰ ਕੁੱਟ ਮਾਰ ਕਰਦਾ ਡੇਲੀ। ਇਹਦੇ ਸਿਰ ਪਾੜੇ, ਕਿੰਨੀ ਵਾਰੀ ਲਹੂ ਲੁਹਾਨ ਕੀਤਾ ਇਹਨੂੰ। ਉਦੋਂ ਕੋਈ ਛਡਾਣ ਵਾਲਾ ਹੈਗਾ ਸੀ? ਤੁਸੀਂ ਵੀ ਫਿਰ ਉਹਦੀ ਗਲਤੀ ਕਰੋ ਨਾ, ਤੁਸੀਂ ਆਪਣੇ ਮੁੰਡੇ ਦਾ ਪੱਖ ਨਾ ਲਓ ਵੀ ਉਹ ਸਹੀ ਆ, ਉਹਦੀ ਵੀ ਗਲਤੀ ਰੱਖੋ ਵੀ ਉਹ ਕਿੱਦਾਂ ਉਹਦੀ ਬੁਰੀ ਹਾਲਤ ਕਰਦਾ ਰਿਹਾ, ਕਿੱਦਾਂ ਉਹਦੀ ਕੁੱਟਮਾਰ ਕਰਦਾ ਰਿਹਾ ਵਾ।
ਮੁੰਡਾ ਕੰਮ ਤੋਂ ਆਉਂਦਾ, ਇੱਥੇ ਜਿੰਦਾ ਲਾ ਦੇ ਤੇ ਇਹ ਰਸੋਈ ਉੱਥੇ ਪਏ ਨੇ ਤਿੰਨੇ ਪਿਓ ਧੀ ਏਸੀ ਵਾਲੇ ਕਮਰੇ 'ਚ। ਜਦੋਂ ਮੁੰਡਾ ਕੰਮ ਤੋਂ ਆਉਂਦਾ, ਜਿੰਨੇ ਕੁ ਦਿਨ ਮੈਂ ਦੇਖਿਆ ਗਾ, ਜਿੰਦਾ ਹੁੰਦਾ ਰਸੋਈ ਨੂੰ, ਪੁੱਛ ਲੈ ਕੋਲੇ ਬੈਠੀ ਆ। ਜਦੋਂ ਮੁੰਡਾ ਭੰਨਦਾ ਗਾ, ਉਦੋਂ ਫੋਨ ਕਰ ਦਿੰਦੀ ਆ ਉਹਨਾਂ ਨੂੰ, ਜਦੇ ਆ ਜਾਂਦੇ ਆ, ਜਿਵੇਂ ਸੂਏ ਤੇ ਖੜੇ ਹੁੰਦੇ ਆ।
ਹੁਣ ਨਹੀਂ ਆਉਂਦੇ ਅੱਗੇ ਤੋਂ।
ਨਹੀਂ ਆਉਂਦੇ।
ਹੁਣ ਨਹੀਂ ਆਉਣਗੇ।
ਚੁੱਪ ਕਰ ਜਾ ਤੂੰ।
ਹੁਣ ਮਾਤਾ ਜੀ ਆਉਂਦੇ ਨੇ ਕਿ ਨਾ, ਫੋਨ ਕਰੀਂ ਉਹਦੀ ਨਾਲ ਦੀ ਨਾਲ।
ਬਸ ਮੈਂ ਹੁਣ ਨਹੀਂ ਬੋਲ ਸਕਦੀ।
ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੇਰੇ ਘਰ ਹੈ।
ਇੱਥੇ ਛੱਡ ਕੇ ਜਾਵਾਂਗੇ ਤਾਂ ਹੱਕ ਆ ਪੋਤੀਆਂ, ਇਹਨੂੰ ਕੋਈ ਨਹੀਂ ਕੱਢ ਸਕਦਾ।
ਹੋ ਜਾਊਗਾ, ਪਿਆਰ ਬਣ ਜਾਊਗਾ, ਕੋਈ ਗੱਲ ਨਹੀਂ, ਬੜੇ ਬੜੇ ਕਲੇਸ਼ ਹੋ ਜਾਂਦੇ ਨੇ।
ਬੜੇ ਬੜੇ ਤੋਂ ਹੋ
ਇਹਦਾ ਆ 14 ਸਾਲ ਦੀ ਛੱਡ ਕੇ ਆਏ ਕਿ 14 ਸਾਲ ਦੀ ਤਾਂ 2.5 ਮਹੀਨੇ ਹੋਏ ਨੇ।
ਇੱਥੇ ਕੁਟਾਈ ਜਾਂਦੀ ਸੀ ਸਾਨੂੰ, ਇਹਨੇ ਕਿਉਂ ਕਿਹਾ, ਕਹਿੰਦੀ ਹੋਰ ਮਾਰੋ, ਚੱਕ ਕੇ ਕੁੜੀ ਮਗਰ ਤੁਰ ਗਈ ਉਹਨਾਂ ਦੇ। ਇਹ ਨਾ ਜਾਂਦੀ ਤਾਂ ਫਿਰ ਉਹਨਾਂ ਨੂੰ ਕਹਿੰਦੀ ਕਿ ਇਹਨੇ ਕਿਉਂ ਸੱਦੇ, ਕਾਹਤੋਂ ਸੱਦੇ ਇਹਨੇ?
ਉਹ ਕਹਿੰਦੀ ਕੁੱਟਮਾਰ ਰੋਜ਼ ਕਰਦੇ ਤੇ।
ਆਪ ਕਰਦਾ ਸੀ। ਨਹੀਂ, ਉਹਨੂੰ ਮੁੰਡੇ ਨੂੰ ਕੁਛ ਨਹੀਂ ਕੁੱਟਿਆ ਇਹਨਾਂ ਨੇ, ਤਿੰਨਾਂ ਜਣਿਆਂ ਨੇ, ਨਾਲੇ ਬਾਂਹ ਤੋੜਤੀ। ਛੇਵਾਂ ਮਹੀਨਾ ਮੁੰਡੇ ਨੂੰ ਘਰੇ ਬੈਠੇ ਨੂੰ।
ਉਹਦਾ ਨਹੀਂ ਪਤਾ ਇਹਨਾਂ ਨੂੰ।
ਕੋਈ ਸਬੂਤ ਹੈਗਾ? ਵੀਡੀਓ ਬਣੀ ਹੈਗੀ ਬਾਂਹ ਤੋੜੀ ਦੀ?
ਕਿਉਂ?
ਵੀਡੀਓ ਹੈਗੀ, ਸਬੂਤ
ਵੀਡੀਓ ਹੈਗਾ ਕੋਈ? ਉੱਥੇ ਕੌਣ ਇਹੀ ਸੀ ਤਿੰਨੇ ਚਾਰੇ ਜਣੇ, ਅਸੀਂ ਤਾਂ ਹੈ ਨਹੀਂ ਸੀ।
ਤੁਸੀਂ ਕਿੱਥੇ ਸੀ?
ਮੈਂ ਤਾਂ ਬਾਹਰੇ ਸੀ।
ਨਾਲੇ ਤੂੰ ਕਹਿੰਦੀ ਮੈਨੂੰ ਵੀ ਕੁੱਟ ਗਏ, ਪਹਿਲਾਂ ਕਿਹਾ।
ਮੈਂ 4 ਦਿਨ ਹੀ ਹੋਏ ਸੀ ਮੈਨੂੰ ਆਈ ਨੂੰ। ਅੱਛਾ। ਜਦੋਂ ਇਹ ਆਏ ਨੇ, ਮੈਨੂੰ 4 ਦਿਨ ਹੀ ਹੋਏ ਸੀ ਆਈ ਨੂੰ, ਜਦੋਂ ਇਹਨਾਂ ਨੇ ਇਹ ਕੰਮ ਕੀਤਾ। 4 ਦਿਨ, ਇੱਕ ਦਿਨ ਪਹਿਲਾਂ ਉਹ ਪੰਜ ਜਣੇ ਆ ਕੇ ਗਏ ਨੇ, ਕਹਿੰਦੇ ਇੱਥੇ ਕੋਈ ਨਹੀਂ ਰਹਿੰਦਾ। ਅਸੀਂ ਨਹੀਂ ਕਿਹਾ ਪੰਜ, ਅਸੀਂ ਨਹੀਂ ਕਿਹਾ ਤਿੰਨ, ਤੁਹਾਡਾ ਆਹ ਫਲਾਨੀ ਚੀਜ਼ ਖਰਾਬ ਆ, ਉਹ ਢਿਮਕੀ ਖਰਾਬ ਆ। ਜੇ ਤੁਹਾਡੇ ਕੋਲੇ ਪੈਸੇ ਨਹੀਂ, ਉਹਨੂੰ ਕਹਿੰਦੇ ਤੂੰ ਸਾਤੋਂ ਲੈ ਲੈ, ਤੈਨੂੰ ਕਿਹਨੇ ਵਿਆਹੁਣਾ ਸੀ? ਕਹਿੰਦਾ ਕਿ ਅਸੀਂ ਇਹ ਵਿਆਹ ਕਰਤਾ, ਨਾ ਕਰਦੇ ਫਿਰ।
ਦੇਖੋ ਮਾਤਾ, ਛੋਟੀਆਂ ਛੋਟੀਆਂ ਗੱਲਾਂ ਨੇ, ਜਮੇ ਕੁਛ ਵੀ ਨਹੀਂ ਗੱਲਾਂ ਇਹ।
ਮੇਰੀ ਗੱਲ ਸੁਣ, ਫਿਰ ਦੂਜੇ ਦਿਨ ਉਹ ਰਾਤ ਨੂੰ ਚੜ੍ਹ ਕੇ ਆ ਗਏ 20 ਜਣੇ, ਉਹਨਾਂ ਦਾ ਕੀ ਮਤਲਬ?
ਦੇਖੋ ਧੀ, ਜੇ ਤੇਰੀ ਧੀ ਨਾਲ ਕਰਨ, ਜਾਂ ਗੱਲ ਸੁਣ, ਜੇ ਤੇਰੀ ਧੀ ਨਾਲ ਉੱਥੇ ਹੋਵੇ, ਤੈਨੂੰ ਵੀ ਗੁੱਸਾ ਆਊ। ਦੇਖ, ਮੰਨਦੀ ਐ ਗੱਲ?
ਅਸੀਂ ਤਾਂ ਮੰਨਦੇ।
ਆਪਾਂ ਖੁੱਲ੍ਹਾ ਛੱਡ ਦਾਂਗੇ ਕੁੜੀ ਨੂੰ?
ਅਸੀਂ ਉਹ ਹੀ ਕਹਿੰਦੇ ਬਈ ਮੇਰੀ ਧੀ ਇਹੋ ਜਿਹਾ ਕੰਮ ਕਰੇ, ਕਰਕੇ ਦੇਖੇ ਜਾਂ ਦੇਲੀ ਚੜ੍ਹ।
ਇਹਨੇ ਕੀ ਕਰਤਾ?
ਕਿਹਨੇ?
ਇਹਨੇ।
ਇਹਨੇ ਫਿਰ ਇਹ ਮੁੰਡਿਆਂ ਨੂੰ ਫੋਨ ਕਰ ਦਿਆ ਤਾਂ ਆ ਕੇ ਚੁੰਬੜਦੇ ਨੇ।
ਨਾ, ਇਹ ਤਾਂ ਇਹਦੇ ਮਾਮੇ ਦੇ ਮੁੰਡਿਆਂ ਨੂੰ ਕਰਿਆ।
ਇਹਨਾਂ ਨੂੰ ਕਿਤੇ ਕਰਦੀ ਨਹੀਂ ਇਹ, ਪੁੱਛ ਲੈ।
ਆ ਫਿਰ ਇਹ ਤਾਂ ਊਂ ਕਰਦੀ ਆ ਜਦੋਂ ਕੁੱਟਦਾ ਉਹ। ਕੋਈ ਗਲਤ ਊਂ ਤਾਂ ਨਹੀਂ ਗਲਤ ਕਰੈਕਟਰ ਪਿੱਛੋਂ ਦੱਸ ਵੀ ਊਂ ਗਲਤ ਹੈ ਨੂੰਹ ਤੇਰੀ?
ਨਹੀਂ।
ਫੇਰ ਆਏਂ ਨਾ ਕਿ ਨਾ, ਜੇ ਊਂ ਆਮ ਲੜਾਈਆਂ ਨੇ ਘਰਾਂ ਦੀਆਂ, ਚੁੱਲ੍ਹਿਆਂ ਦੀਆਂ ਲੜਾਈਆਂ, ਉਹਨਾਂ ਨੂੰ ਆਪਾਂ
ਸਾਡੀ ਤਾਂ ਚੁੱਲ੍ਹੇ ਦੀ ਭਰਾਵਾ ਕਿਸੇ ਦੀ ਨਹੀਂ, ਮੈਂ ਤੁਹਾਨੂੰ ਕਹਿੰਦੀ ਆ, ਮੈਂ ਤਾਂ ਆਪਦੀਆਂ ਲਾਹੁੰਦੀ ਆ ਤਾਂ ਆਪਦੀਆਂ ਲਾਹੁੰਦੀ ਆ।
ਹੁਣ ਤੇਰੀਆਂ ਲਾਹੂ ਇਹ ਅੱਜ ਤੋਂ।
ਮੈਂ ਨਹੀਂ ਲਾਹੁਣੀ।
ਤੂੰ ਖਾ ਨਜ਼ਾਰੇ ਨਾਲ।
ਨਾ, ਮੈਂ ਨਹੀਂ ਲਾਹੁਣੀ।
ਲਾਹੇਂਗੀ ਭਾਈ ਰੋਟੀ?
ਹਾਂ, ਮੈਂ ਦਿੰਦੀ ਸੀ ਵੀਰਾ, ਇਹ ਮੈਂ ਦਿੰਦੀ ਸੀ ਵੀਰਾ, ਸਾਰਾ ਕੁਛ ਦਊਂਗੀ, ਹਨਾ।
ਖਵਾ।
ਤੇ ਜਦੋਂ ਕੁੱਟਦਾ ਸੀ, ਮੈਂ ਤਾਂ ਉਹ ਨਹੀਂ ਆ, ਮੈਂ ਮਾਤਾ ਨੂੰ ਆਖਿਆ ਆ ਗਈ ਇਹ 9 ਜੂਨ ਹਨਾ, ਵੀਰੇ ਦੇ ਸਰਪੰਚ ਦੇ ਘਰੇ ਵੀ ਗਏ ਨੇ ਦੋਨੇ, ਇਹਨਾਂ ਨੇ ਸਾਨੂੰ ਨਹੀਂ ਦੱਸਿਆ ਵੀ ਗਏ ਨੇ।
ਫਿਰ ਗਏ ਨੇ, ਤੁਸੀਂ ਰੋਜ਼ ਆਉਂਦੇ, ਤੁਸੀਂ ਕਲਸੀਆਂ ਦੀ ਪੰਚਾਇਤ ਨਹੀਂ ਛੱਡੀ।
ਹਨਾ, ਜਦੋਂ ਕੁੱਟਦਾ ਸੀ, ਮੈਂ ਕਿਹਾ
ਨਹੀਂ, ਤੁਸੀਂ ਕਲਸੀਆਂ ਦੀ ਨਹੀਂ ਛੱਡੀ।
ਨਾ ਝਗੜੋ।
ਉਹ ਤਾਂ 9 ਵਜੇ ਮੈਂ ਲੜਦੀ ਨਹੀਂ, ਮੈਂ ਤਾਂ ਇੱਧਰ।
ਨਾ ਚਲੋ, ਅੱਗੇ ਤੋਂ ਮਾਤਾ ਦੀ ਸੇਵਾ ਕਰੇਂਗੀ?
ਹਾਂ, ਹਾਂ।
ਅੱਗੇ ਤੋਂ ਤਾਂ ਨਹੀਂ ਭਾਈਆਂ ਨੂੰ ਬੁਲਾਉਂਦੀ?
ਨਹੀਂ, ਨਹੀਂ, ਸਾਰੀ ਚੀਜ਼ ਦੇ ਦੇ, ਨਹੀਂ ਵੀ ਦਰੰਗ ਚੱਕਿਆ, ਦਰੰਗ ਹੋ ਗਿਆ ਇਹਨੂੰ, ਇਹਨਾਂ ਨੇ ਚੱਕਿਆ।
ਜਿਹੜਾ ਕੁਛ ਪਹਿਲਾਂ ਹੋ ਗਿਆ, ਉਹਨੂੰ ਖੂਹ ਚ ਡੇਗਦੀ ਐ?
ਹਾਂ, ਹਾਂ, ਮੈਂ ਤਾਂ ਜਮਾ ਭੁੱਲ ਜੂੰਗੀ। ਕਲਸੀਆਂ ਵਾਲੇ ਬਾਬੇ ਪਿੱਛੇ ਇਹ ਲੱਗਦਾਗਾ ਆਤਮਾ ਠੇਕੇਦਾਰ।
ਚਲੋ ਕੋਈ ਗੱਲ ਨਹੀਂ, ਉਹਨਾਂ ਤੁਸੀਂ ਛੱਡੋ।
ਸਾਰੀਆਂ ਭੁੱਲੂ, ਕੁੱਟੇ ਮਾਰੇ।
ਮੈਂ ਭੁੱਲ ਜਾ ਹੁਣ ਇਦੂੰ ਬਾਅਦ।
ਹਾਂ, ਮੈਂ ਵੀ ਭੁੱਲ।
ਹੁਣ ਨਹੀਂ ਕੁੱਟਦਾ, ਹੁਣ ਬਾਬੇ ਛੱਡ ਕੇ ਗਏ ਨੇ, ਹੁਣ ਕਿਵੇਂ ਕੁੱਟ ਦੂਗਾ?
ਮੇਰਾ ਇੰਨਾ 2.5 ਨੰਬਰ ਦੀ ਐਨਕ।
ਕਿਉਂ ਮਾਤਾ, ਤੂੰ ਵੀ ਮੁੜ ਲੈ ਥੋੜ੍ਹੀ ਜਿਹੀ, ਮੁੜ ਲੈ, ਥੋੜ੍ਹੀ ਜਿਹੀ ਮੁੜ ਲੈ।
ਨੰਬਰ ਦੀ ਐਨਕ ਲੱਗੀ ਆ।
ਮਾਤਾ, ਥੋੜ੍ਹੀ ਜਿਹੀ ਮੁੜ ਲੈ।
ਮੈਂ ਨਹੀਂ ਕੁਛ ਕਹਿਣਾ ਸੀ ਭਰਾਵਾ, ਬਸ ਮੈਂ ਨਾ, ਨਾ, ਮੈਂ ਨਹੀਂ ਆਉਂਦੀ।
ਵਿੱਚ ਨਹੀਂ ਆਉਂਦੀ ਤੂੰ ਇਹਨਾਂ ਦੇ ਕਲੇਸ਼ ਦੇ? ਠੀਕ ਹੈ।
ਕਿਉਂ ਹੁਣ ਆਏ ਆ ਜਦੋਂ ਉੱਥੇ ਸਾਡਾ ਕੇਸ ਕੀਤਾ ਵਾ ਜੀ।
ਕਾਹਦਾ ਕੇਸ ਕਰਿਆ?
ਆਹੀ ਜਿਹੜਾ ਕੁੱਟਮਾਰ ਕਰਕੇ ਗਏ ਨੇ।
ਚਲੋ ਉਹਦਾ ਤਾਂ ਫਿਰ ਵੱਖਰਾ, ਉਹਦਾ ਮਾਫੀ ਮੰਗਾ ਦਾਂਗੇ ਉਹਨਾਂ ਤੋਂ, ਉਹਦਾ ਕੋਈ ਖਾਸ ਗੱਲ ਨਹੀਂ।
ਕੋਈ ਮਾਫੀ ਨਹੀਂ ਉਹਨਾਂ ਦੀ।
ਉਹ ਤਾਂ ਭੈਣਾਂ ਪਿੱਛੇ ਤੁਹਾਡਾ ਵੀ ਜੇ ਉੱਥੇ ਹੋ ਜੇ, ਤੂੰ 20 ਬੰਦੇ ਉਹਦੀ ਲੈ ਜੂ ਭਾਈ, ਲਿਆਊ ਨਹੀਂ?
ਲੈ ਕੇ ਜਾਵੇ ਨਾ, ਲੈ ਕੇ ਜਾਣ ਕਿਵੇਂ? ਜੇ ਆਪਦੀ ਚ ਕਸੂਰ ਹੋਊਗਾ, ਆਪਾਂ ਆਪਦੀ ਨੂੰ ਹੀ ਕਹਾਂਗੇ।
ਕੀ ਕਸੂਰ ਹੈ ਇਹ ਚ?
ਕਿਹਦੇ ਚ?
ਇਹ ਚ।
ਨਾ, ਇਹਦੇ ਚ ਤਾਂ ਕੋਈ ਨਹੀਂ।
ਫਿਰ ਲੈ, ਫਿਰ ਕੁੱਟ ਮਾਰ ਕਿਵੇਂ ਖਾ ਲੂ? ਪਹਿਲਾਂ ਰੋਜ਼ ਸਿਰ ਗੰਜਾ ਕਰਿਆ ਪਿਆ ਕਹਿੰਦੀ।
ਇਹਦੇ ਚ ਤਾਂ ਕੁਛ ਉਹ ਵੀ ਕਮਲਾ ਕਰਿਆ ਪਿਆ ਕੁੱਟ ਕੇ।
ਮੇਰਾ ਦਿਮਾਗ ਵੀ ਲੋੜ
ਉਹ ਫਿਰ ਤਾਂ ਹੀ ਫਿਰ ਬਰਾਬਰੇ ਹੋ ਗਿਆ ਕੰਮ, ਹੁਣ ਇਹ ਤੋਂ ਬਾਅਦ ਨਿਬੇੜ ਲਓ।
ਡੇਲੀ ਕੁੱਟੂਗਾ ਤੁਹਾਡਾ ਜਵਾਈ, ਕੁੱਟੂ ਕੁੜੀ ਨਾਲ ਤਾਂ ਤੁਸੀਂ ਲਿਹਾਜ਼ ਰੱਖੋਗੇ? ਦੱਸੋ, ਜੇ ਉਹਨੇ ਡੇਲੀ ਕੁੱਟ ਮਾਰ ਕੇ ਉਧਰ ਹੀ ਮੈਂ ਗੱਲ ਕਰੀ ਵੀ ਅਸੀਂ ਆਉਣ ਲੱਗੇ ਆ, ਆਉਣ ਲੱਗੇ ਅਸੀਂ, ਵੀ ਤੂੰ ਆਪਣਾ ਆਪਣਾ ਪੱਖ ਰੱਖ। ਉਹ ਆਈ ਵਾਰੀ ਫੋਨ ਕਰ ਦਿੰਦਾ, ਉਧਰ ਹੀ ਮੈਨੂੰ ਲਲਕਾਰ ਕੇ ਬੋਲਿਆ, ਕਹਿੰਦਾ ਮੈਂ ਤਾਂ ਰੱਖਦਾ ਨਹੀਂ ਬਿਮਾਰੀ ਦੀਆਂ ਮਾਰੀਆਂ ਕੁੜੀਆਂ। ਮੈਂ ਤੇਰੀਆਂ ਕੁੜੀਆਂ ਨਹੀਂ? ਕਹਿੰਦਾ ਨਹੀਂ, ਮੇਰੀਆਂ ਨਹੀਂ ਹੈਗੀਆਂ।
ਮੇਰੀ ਗੱਲ ਸੁਣ।
ਉਹਨੇ ਇੱਥੋਂ ਸਿੱਧਾ ਕਹਿਤਾ ਮੁੰਡਾ ਤੇਰੇ ਨੇ, ਕਹਿੰਦਾ ਮੇਰੀਆਂ ਕੁੜੀਆਂ ਨਹੀਂ ਹੈਗੀਆਂ।
ਜਦੋਂ ਇਹ
ਤੇਰੇ ਕੁੜੀਆਂ ਉੱਪਰੋਂ ਲਿਆਈ ਆ?
ਉੱਪਰੋਂ ਲਿਆਈ ਨਾ ਲਿਆਈ, ਮੇਰੀ ਗੱਲ ਸੁਣ ਲੈ। ਜਦੋਂ ਇਹ ਕਹਿੰਦੇ ਨੇ ਬਿਮਾਰੀ ਆ ਗਈ, ਮੁੰਡੇ ਨੇ ਟੈਸਟ ਕਰਵਾ ਲਿਆ, ਉਹ ਨਹੀਂ ਕੋਈ, ਫਿਰ ਇਹ ਕਹਿੰਦੀ ਆ, ਕਿੱਥੋਂ ਕਹਿੰਦੀ ਆ ਇਹ ਮੁੰਡੇ ਨੂੰ ਬਿਮਾਰੀ ਕਿੱਥੋਂ ਆ ਗਈ ਫਿਰ?
ਤੇ ਫਿਰ ਕਿੱਥੋਂ ਆ ਗਈ ਬਿਮਾਰੀ? ਉਹੀ ਤਾਂ
ਦੱਸੇ ਤਾਂ।
ਕਿਉਂ ਭਾਈ, ਬਿਮਾਰੀ ਰਿਪੋਰਟਾਂ ਚ ਆਈ ਸੀ?
ਰਿਪੋਰਟਾਂ ਚ ਆਈ ਹੈ ਨਾ, ਰੰਗ ਹੋ ਗਿਆ ਸੀ ਵੀਰੇ ਆਪਦਾ।
ਨਾ, ਨਾ।
ਏਡ ਜੇ ਹਾਂ, ਰਿਪੋਰਟਾਂ ਚ ਆਇਆ, ਵੱਡੇ ਲੁਧਿਆਣੇ ਦਾ, ਲੁਧਿਆਣੇ ਦਿਖਾਇਆਗਾ, ਫਿਰ ਉਹ ਨਾ ਹਾਂ, ਸਾਨੂੰ ਹੈ ਨਹੀਂ ਦੋਨਾਂ ਨੂੰ।
ਤੈਂ ਆਪਦਾ ਟੈਸਟ ਕਰਾਇਆ? ਫਿਰ ਇਹ ਕਹਿੰਦੇ ਇਹਨੂੰ ਵੀ ਨਹੀਂ ਆਇਆ ਮੁੰਡੇ ਨੂੰ।
ਤੇ ਦਿਖਾਈਆਂ ਨਹੀਂ ਰਿਪੋਰਟਾਂ।
ਮੁੰਡੇ ਦੀਆਂ ਰਿਪੋਰਟਾਂ ਆਈਆਂ, ਹੈਗੀਆਂ ਰਿਪੋਰਟਾਂ ਆਈਆਂ ਮੁੰਡੇ
ਤੇਰੇ ਲਈ ਹੈਗੀਆਂ ਨੇ?
ਅਸੀਂ ਦੇਤੀਆਂ ਸੀ।
ਉਹ ਫਰਿੱਜ ਚ ਨਾ।
ਕਿੱਥੇ ਨੇ ਰਿਪੋਰਟਾਂ?
ਐ ਨਿੱਤ ਖਾਂਦਾ ਸਾਫਾ ਰਾਜ।
ਨਾ, ਮੁੰਡੇ ਦੇ ਟੈਸਟ ਦੀ ਰਿਪੋਰਟ ਹੈਗੀ ਹੈ?
ਅਸੀਂ ਕਰਾਇਆ ਕਰਾਇਆ।
ਦਿੰਦਾ ਨਹੀਂ ਇਹ ਰਿਪੋਰਟਾਂ, ਦਿੰਦੇ ਨਹੀਂ, ਦਿੰਦੇ ਨਹੀਂ ਰਿਪੋਰਟਾਂ। ਫਿਰ ਕਿੱਥੇ ਦਰੰਗ ਹੋ ਗਿਆ। ਇਹ ਕਲਸੀਆਂ ਵਾਲਾ ਬਾਬਾ ਕਹਿੰਦਾ ਮਰਦੀ ਆ ਮਰਨ ਤੇ ਕੁੜੀ ਆ। ਫਿਰ ਮੈਂ ਇੰਨੀਆਂ ਗੰਦੀਆਂ ਗਾਲਾਂ ਸਹੀਆਂ ਨੇ ਜਿੰਨੀਆਂ ਕਹਦੇ, ਕਹਿੰਦਾ ਤੇਰੀ ਮਾਂ ਖੁਸਰੇ ਜੰਮ ਦਿੰਦੀ ਆ। ਕੀ ਹੋਈ ਬੋਲਦੀ ਆ ਮੈਂ, ਕਹਿੰਦਾ ਤੇਰੀ ਮਾਂ ਖੁਸਰੇ ਜੰਮ ਦਿੰਦੀ।
ਚਲੋ।
ਇਹੋ ਜਿਹੀਆਂ ਗੱਲਾਂ ਬੋਲਦਾ ਬਾਬਾ ਜੀ, ਫਿਰ ਕਿੱਥੇ ਅਗਲਾ ਜਰ ਲੂਗਾ? ਇੰਨਾ 7 ਮਹੀਨੇ ਰਹੀ ਆ।
ਲਾ ਬਾਈ, ਲਾ ਲਾ ਲਾ। ਇਹ ਨਾ ਕਰ।
ਬੱਚਾ ਫੜਾ।
ਬੱਚਾ ਫੜਾ।
ਕਹਿੰਦੇ ਬੱਚਾ ਨਹੀਂ ਫੜਨ ਦਿੰਦੀ। ਜੇ ਤੇਰੇ 'ਚ ਇਹ ਗੱਲ ਆ ਗਈ ਕਿ ਨਾ ਅੱਗੇ ਤੋਂ, ਫਿਰ ਤੂੰ ਸੋਚ ਲਈ ਆਪਦੇ ਆਪ ਨੂੰ।
ਠੀਕ ਆ, ਫੜਾ ਫੜਾ।
ਫੜ ਫੜ ਮਾਤਾ
ਫੜਾ ਚੱਕ। ਇਹ ਕੁੜੀ ਇਹ ਗੱਲ ਆ ਗਈ।
ਫੜ ਲੈ, ਫੜ ਲੈ।
ਫੜ ਲੈ, ਫੜ ਲੈ, ਫੜ ਲੈ।
ਫੜ ਲੈ, ਫੜ ਲੈ।
ਜੇ ਕੁੜੀਏ ਤੇਰੇ 'ਚ ਇਹ ਗੱਲ ਆ ਗਈ ਅੱਗੇ ਤੋਂ, ਫਿਰ ਸੋਚ ਲਈ।
ਦੂਜੀ ਕਿੱਥੇ? ਦੂਜੀ?
ਦੂਜੀ ਕਿੱਥੇ ਲੱਗ ਲਵੇ? ਦਾਦੀ ਲਵੇ ਜਾਇਆ ਕਰੇਗੀ, ਲਵੇ ਰਹਿਣਾ ਦਾਦੀ ਦੇ।
ਠੀਕ ਹੈ।
ਹਾਂ, ਬਿੱਟ ਬਿੱਟ ਨਾ ਝਾਕ। ਸਿਖਾਈਆਂ ਤਾਂ ਨਹੀਂ ਹੋਈਆਂ ਕੁੜੀਆਂ ਕੋਈ?
ਨਹੀਂ ਵੀਰਾ, ਮੈਂ ਤਾਂ ਸਿਖਾਉਂਗੀ ਨਾ।
ਆ ਜਿਹੜੇ ਖੜੇ ਨੇ ਇਹਨਾਂ ਨੂੰ ਸੱਦ ਲਓ, ਜਿਹੜਾ ਕੁਛ ਕਰਦੇ ਨੇ।
ਵੀਰਾ ਨਹੀਂ। ਨਹੀਂ ਨਹੀਂ।
ਮਾਤਾ ਨੇ ਬਣਾਇਆ ਤੈਨੂੰ, ਆਪਦੀ ਭੈਣ ਬਣਾਇਆ।
ਅਰੇ ਸਾਰੀ
ਠੀਕ ਹੈ, ਅੱਜ ਤੋਂ ਬਾਅਦ ਤੈਨੂੰ ਕੋਈ ਹਰਕਤ ਨਹੀਂ ਆਊਗੀ ਇਹਨਾਂ ਵੱਲੋਂ। ਜੇ ਕਰਨਗੇ ਤਾਂ ਸਾਡੇ ਨੰਬਰ ਨੋਟ ਕਰੋ।
ਆ ਸਾਹਮਣੇ ਬਾਬਾ ਜੀ, ਸਾਹਮਣੇ।
ਇਹ ਸਰਪੰਚ ਸਾਹਿਬ ਨੇ ਜੀ ਮਨਾਲ ਪਿੰਡ ਦੇ, ਇਹਨਾਂ ਦਾ ਵੀ ਧੰਨਵਾਦ। ਉਹਦੀ ਆਏ ਅੱਧੇ ਬੋਲ ਤੇ ਆਏ ਇਹ। ਕੀ ਨਾਮ ਹੈ ਸ਼ੁਰੂ?
ਸਰਬਜੀਤ ਸਿੰਘ।
ਸਰਬਜੀਤ ਸਿੰਘ, ਮੌਜੂਦਾ ਸਰਪੰਚ ਪਿੰਡ ਮਨਾਲ ਦੇ ਕੁੜੀ ਕਣੀਓ। ਹਾਂਜੀ, ਕਿਵੇਂ ਪਹਿਲਾਂ ਵੀ ਆਏ ਹੋ ਕਿ ਅੱਜ ਕਿਵੇਂ ਵਧੀਆ ਹੋ ਗਿਆ ਇਹ?
ਅੱਜ ਵਧੀਆ ਹੋ ਗਿਆ, ਬਹੁਤ ਵਧੀਆ ਹੋ ਗਿਆ।
ਠੀਕ ਹੈ।
ਲੜਕੀ ਆਪਦੇ ਘਰੇ ਆ।
ਠੀਕ ਹੈ।
ਤੇ ਆਪਣੇ ਪਰਿਵਾਰ ਚ ਮਿਲ ਜੁਲ ਕਰੂਗੀ, ਬਹੁਤ ਵਧੀਆ, ਚੰਗੀ ਗੱਲ।
ਕਿਉਂ ਮੈਂਬਰ ਸਾਹਿਬ?
ਠੀਕ ਹੈ ਜੀ, ਵਧੀਆ ਜੀ।
ਕਿਉਂ ਬਾਈ, ਤੁਹਾਡੀ ਚਾਚੇ ਦੀ ਕੁੜੀ ਹੈ?
ਹਾਂਜੀ, ਤਾਏ ਦੀ ਕੁੜੀ।
ਤਾਏ ਦੀ?
ਹਾਂਜੀ।
ਤੁਹਾਡੀ ਬੇਟੀ ਹੈ?
ਹਾਂਜੀ।
ਖੁਸ਼ ਹੋ ਅੱਜ ਬਾਬਿਆਂ ਤੋਂ?
ਹਾਂ, ਡਾਂਗ ਉਦਣ ਲਈ ਆਉਂਦਾ ਸੀ ਨਾ ਮੁੰਡੇ।
ਬਾਬਿਆਂ ਦੀ ਕੁੜੀ ਆ ਸਾਡੀ।
ਹੈ ਜੀ।
ਬਾਬਿਆਂ ਦੀ
ਠੀਕ ਹੈ।
ਤੇ ਮਾਤਾ ਜੀ, ਸਾਨੂੰ ਇੰਨੀ ਖੁਸ਼ੀ ਹੋਈ ਹੈਗੀ। ਪਹਿਲਾਂ ਤਾਂ ਉਹਨਾਂ ਦੇ ਡਾਂਗਾਂ ਅਸੀਂ ਫੇਰਾਂਗੇ ਜਿਹੜੇ ਕਹਿੰਦੇ ਹੋ ਤੁਸੀਂ।
ਉਹ ਅੱਛੇ ਤਮਾਨਾ।
ਬਾਬਾ ਇਹ ਨਹੀਂ ਆਉਂਦੇ।
ਡਾਂਗਾਂ ਫੇਰਾਂਗੇ, ਉਹ ਵਿੱਚ ਨਹੀਂ ਆਉਣਗੇ ਹੁਣ। ਹੁਣ ਤੇਰਾ ਰਾਜ ਰਹੂ ਇਹ ਘਰ ਤੇ, ਤੇਰਾ ਘਰ ਹੈ। ਜੇ ਕੋਈ ਬੋਲ ਗਿਆ, ਫੋਨ ਮਾਰ ਦੀਂ, ਨੰਬਰ ਲੈ ਲੈ, ਅਸੀਂ ਲਿਖ ਕੇ ਵੀ ਦੇ ਕੇ ਜਾਂਦੇ ਹਾਂ ਤੈਨੂੰ। ਅੱਧੀ ਰਾਤ ਆਵਾਂਗੇ।
ਨਾ, ਨਾ, ਕੋਈ ਨਹੀਂ ਆਊਗਾ।
ਉਦੋਂ ਹੀ ਆਵਾਂਗੇ, ਕੋਈ ਰਿਸ਼ਤੇਦਾਰ ਨਹੀਂ ਆਊਗਾ, ਠੀਕ ਹੈ?
ਹੁਣੇ ਵਧਾਇਆ ਉਹਨੇ ਜਾ ਕੇ ਨਾ।
ਕੁੜੀਏ, ਗੱਲ ਸੁਣ ਮੇਰੀ, ਬੁੜੀ ਦਾ, ਮਾਤਾ ਦਾ ਰੰਗ ਤੇਰੇ ਵਰਗਾ ਚਮਕੇ 2 ਮਹੀਨਿਆਂ ਨੂੰ। ਲੱਗਦੀ ਹੈ, ਇਹ ਵੀ ਤਕਲੀਫ ਚ ਲੱਗਦੀ ਹੈ। ਸਮਝ, ਹਾਂ, ਹੁੰਦੀ ਹੈ ਟੈਨਸ਼ਨ ਘਰ ਦੀ, ਘਰ ਦੀ ਟੈਨਸ਼ਨ ਕਿਵੇਂ ਨਾ ਹੋਵੇ।
ਦੁਬਾਰੇ ਵਿਆਹ ਹੋਵੇ ਯਾਰ, ਉਹ ਵੀ ਨਾ ਸੈੱਟ ਆਵੇ ਯਾਰ।
ਜਿਹੜਾ ਅੱਜ ਇਹ ਕੰਮ ਹੁੰਦਾ, ਸਾਡੇ ਕਿਸੇ ਨੇ ਪਿਓ ਦਾਦੇ ਨੇ ਨਹੀਂ ਸੀ ਦੇਖਿਆ।
ਮਾਤਾ ਜੀ,
ਜਿਹੜਾ ਇਹਨਾਂ ਨੇ ਆ ਕੇ ਪਰਿਵਾਰ ਨੇ ਸਾਡਾ ਭੱਠਾ
ਮਾਤਾ, ਮਗਰਲੀ ਨਾ ਛੇੜ।
ਮੈਂ ਕਹਿੰਦਾ ਬੇਫਿਕਰ ਰਹਿ, ਤੇਰੇ ਨਾਲ ਆ।
ਭੈਣੇ, ਮੇਰੀ ਧਿਆਨ ਨਾਲ ਗੱਲ ਸੁਣ ਭੈਣੇ, ਪਤਾ ਕੀ ਚੀਜ਼ ਹੈ?
ਖੁਸ਼ੀ ਨਾਲ
ਇਹ ਦੋਏ ਕੱਪੜੇ ਨੇ, ਦੁੱਖ ਸੁੱਖ ਜੇ ਚੰਗਾ ਹੁੰਦਾ।
ਹਾਂ, ਦੁੱਖ ਸੁੱਖ ਪਹਿਲਾਂ।
ਇਹ ਕਿਸੇ ਦੇ ਵੱਸ ਦੀ ਗੱਲ ਨਹੀਂ। ਗੁਰਬਾਣੀ ਕਹਿੰਦੀ ਆ, ਸੰਜੋਗ ਵਿਜੋਗ ਦੋਏ ਕਾਰ ਚਲਾਵੇ, ਲੇਖੇ ਆਵੈ ਭਾਗ। ਜੇ ਹੁਣ ਬੰਦੇ ਦਾ ਪਹਿਲਾਂ ਹੀ ਮਤਲਬ ਠੀਕ ਹੁੰਦਾ ਵਿਚਾਰਿਓ, ਕਾਹਨੂੰ ਇਹ ਗੱਲਾਂ ਹੁੰਦੀਆਂ? ਜਾਂ ਇਹਦਾ ਹੀ ਪਹਿਲਾਂ ਠੀਕ ਹੁੰਦਾ, ਕਾਹਨੂੰ ਇੱਥੇ? ਇਹ ਤਾਂ ਮਤਲਬ ਜਿਹੜਾ ਕੁਝ ਰਲਿਆ ਲਿਖਿਆ ਹੈ, ਗੁਰਬਾਣੀ ਕਹਿੰਦੀ ਆ, ਮੈਂ ਨਹੀਂ ਕਹਿੰਦਾ। ਜਿਹੜੇ ਸੰਜੋਗ ਵਿਯੋਗ ਨੇ, ਉਹ ਸਾਨੂੰ ਹੱਸ ਕੇ ਕੱਟਣੇ ਚਾਹੀਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਵਾਰੀ ਠੋਕਰ ਲੱਗ ਜਾਏ ਨਾ, ਬੰਦਾ ਸੁਧਰ ਜਾਂਦਾ।
ਸੁਧਰੂ ਹੁਣ।
ਹਾਂ, ਇੱਕ ਵਾਰੀ ਠੋਕਰ ਲੱਗੀ ਹੋਵੇ ਨਾ, ਸੁਧਰ ਜਾਂਦਾ।
ਸੁਧਰੂ।
ਇਹਦਾ ਫੇਰ ਵੀ ਨਹੀਂ ਸੁਧਰੀ।
ਨਹੀਂ।
ਹੁਣ ਸੁਧਰੂ ਜੀ, ਸੁਧਰੂ, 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 ਸੁਧਰੂ।
ਮੁੰਡਾ ਵੀ ਨਹੀਂ ਸੁਧਰਿਆ ਆਪਣਾ।
ਸੁਧਰੂ, ਸੁਧਰੂ।
ਮੁੰਡੇ ਨੂੰ ਵੀ ਸੁਧਾਰ
ਹਾਂ, ਸੁਧਰੂ, ਮੁੰਡਾ ਵੀ ਸੁਧਰੂ।
ਮੁੰਡਾ ਵੀ ਸੁਧਰ ਜੂ, ਮੁੰਡਾ।
ਮੁੰਡਾ ਕੁਛ ਨਹੀਂ ਕਹਿੰਦਾ ਇਹਨੂੰ।
ਬਸ।
ਇਹਨੂੰ ਕੀ ਨਹੀਂ ਮਿਲਦਾ, ਮੈਨੂੰ ਦੱਸ, ਆਈਂ ਦੱਸ।
ਬਸ ਠੀਕ ਹੈ ਫਿਰ।
ਇਹਨੂੰ ਆਏਂ ਪੁੱਛੇ।
ਅੱਜ ਤੋਂ ਬਾਅਦ ਜਵਾਬ ਨਹੀਂ।
ਲਿਆ ਕੇ ਦੇਣਾ ਸਾਰਾ ਕੁਝ, ਤੂੰ ਲਿਆ ਕੇ ਦੇਣਾ ਸਾਰਾ ਕੁਝ।
ਤੇਰੇ ਹੀ ਆ, ਤੈਂ ਹੀ ਲਿਆ ਕੇ ਦੇਣਾ।
ਕੋਈ ਗੱਲ ਨਹੀਂ ਮੇਰੀ ਭੈਣ।
ਪਾਤੀਆਂ ਤੇਰੇ। ਇੰਨੀਆਂ ਬਿਮਾਰ ਠੀਕ ਕਰਕੇ ਪਾਤੀਆਂ ਤੇਰੇ।
ਬਾਬਾ ਜੀ, ਨੰਬਰ ਲਿਖ ਕੇ ਦਿਓ।
ਨੰਬਰ ਲਿਖ ਕੇ ਦਿੰਨੇ ਆ। ਕੱਟਿਓ ਮਾੜਾ ਜਿਹਾ, ਬੰਦ ਕਰੀਂ। ਕਿਉਂ ਮੈਂਬਰ ਸਾਹਿਬ, ਠੀਕ ਹੈ?
ਬਹੁਤ ਪੰਜਾਬ ਸਿੰਘ ਜੀ, ਬਹੁਤ ਵਧੀਆ ਕੰਮ ਹੋਇਆ ਬਾਬਿਆਂ ਦੀ ਕਿਰਪਾ ਨਾਲ ਤੇ ਬਹੁਤ ਵੀ ਦੋ ਪਰਿਵਾਰ ਵਸ ਗਏ ਆਪਸ ਵਿੱਚ, ਸਮਝੌਤਾ ਹੋ ਗਿਆ, ਬਹੁਤ ਵਧੀਆ, ਦੋਵੇਂ ਪਰਿਵਾਰ ਖੁਸ਼ ਹੋ ਜਾਣਗੇ।